THE PUNJAB TALKS channel ਵੇਖ ਰਹੇ ਸਾਰੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਇਹ ਐਪੀਸੋਡ ਇਤਿਹਾਸਕ ਮਾਘੀ ਦੇ ਜੋੜ ਮੇਲੇ ਬਾਰੇ ਹੈ, ਜਿਸ ਦਾ ਕਿ ਸਿੱਖ ਧਰਮ ਵਿੱਚ, ਸਿੱਖ ਇਤਿਹਾਸ ਵਿੱਚ ਬਹੁਤ ਮਹੱਤਵਪੂਰਨ ਸਥਾਨ ਹੈ। ਸਭ ਤੋਂ ਪਹਿਲਾਂ ਜਿਵੇਂ ਪਿਛਲੇ ਐਪੀਸੋਡ ਵਿੱਚ ਪੋਹ ਮਹੀਨੇ ਦੇ ਹੁਕਮਨਾਮੇ ਦੀ ਕਥਾ ਕੀਤੀ ਸੀ, ਉਸੇ ਤਰ੍ਹਾਂ ਹੁਣ ਜਿਹੜਾ ਨਵਾਂ ਮਹੀਨਾ ਆਰੰਭ ਹੋਇਆ ਮਾਘ ਦਾ, ਜਿਹਨੂੰ ਮਾਘੀ ਵੀ ਕਹਿ ਦਿੰਦੇ ਆ, ਉਹਦੇ ਅਰਥ ਕਰਨ ਦਾ ਯਤਨ ਕਰਾਂਗੇ ਜਿਵੇਂ ਗੁਰੂ ਸਾਹਿਬ ਕਰਵਾਉਣ। ਮੈਂ ਪਿਛਲੇ ਐਪੀਸੋਡ ਵਿੱਚ ਵੀ ਅਰਜ਼ ਕੀਤੀ ਸੀ ਕਿ ਗੁਰੂ ਗ੍ਰੰਥ ਸਾਹਿਬ ਵਿੱਚ 12 ਮਾਹ ਦੋ ਨੇ। ਇੱਕ ਸ੍ਰੀ ਗੁਰੂ ਨਾਨਕ ਦੇਵ ਜੀ ਵੱਲੋਂ ਰਚਿਤ 12 ਮਾਹ ਰਾਗ ਤੁਖਾਰੀ ਵਿੱਚ ਅਤੇ ਦੂਸਰਾ ਪੰਜਵੀਂ ਪਾਤਸ਼ਾਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰਚਣਹਾਰੇ ਸੰਕਲਨਕਰਤਾ ਸ੍ਰੀ ਗੁਰੂ ਅਰਜਨ ਦੇਵ ਜੀ ਵੱਲੋਂ ਰਾਗ ਮਾਝ ਵਿੱਚ ਉਚਾਰਿਆ ਗਿਆ 12 ਮਾਹ। ਆਮ ਤੌਰ 'ਤੇ ਗੁਰਦੁਆਰਾ ਸਾਹਿਬਾਨ ਵਿੱਚ ਸੰਗਰਾਂਦ ਦੇ ਪਾਵਨ ਦਿਹਾੜੇ 'ਤੇ ਜਦੋਂ ਸੰਗਤਾਂ ਇਕੱਤਰ ਹੁੰਦੀਆਂ ਨੇ, ਦੀਵਾਨ ਸਜਦੇ ਨੇ ਅਤੇ ਸੰਗਤਾਂ ਉਸ ਮਹੀਨੇ ਬਾਰੇ ਜਿਹੜਾ ਮਹੀਨਾ ਚੜ੍ਹਦਾ ਹੈ, ਗੁਰੂ ਸਾਹਿਬ ਦਾ ਕੀ ਹੁਕਮ ਹੈ, ਕਿਵੇਂ ਇਸ ਮਹੀਨੇ ਨੂੰ ਬਤੀਤ ਕਰਨਾ ਹੈ, ਕਿਵੇਂ ਗੁਰੂ ਸਾਹਿਬ ਉਪਦੇਸ਼ ਬਖਸ਼ਿਸ਼ ਕਰਦੇ ਨੇ, ਮਾਰਗਦਰਸ਼ਨ ਕਰਦੇ ਨੇ, ਉਹ ਸੁਣਦੀਆਂ ਨੇ ਸੰਗਤਾਂ। ਅਤੇ ਮੂਲ ਪਾਠ ਕਰਦੇ ਸਮੇਂ ਨਾਲ ਨਾਲ ਹੀ ਇੱਕ ਇੱਕ ਤੁਕ ਦਾ ਪਹਿਲਾਂ ਪਾਠ ਅਤੇ ਫਿਰ ਉਹਦੀ ਵਿਆਖਿਆ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਮਾਝ ਮਹੱਲਾ ਪੰਜਵਾਂ, ਪੋਹ ਤੋਂ ਬਾਅਦ ਫਿਰ ਮਾਘ। ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸਨਾਨ। ਮੈਂ ਪਿਛਲੇ ਐਪੀਸੋਡ ਵਿੱਚ ਵੀ ਆਖਿਆ ਸੀ ਕਿ ਕੁਝ ਮਹੀਨੇ ਐਸੇ ਨੇ ਜਿਨ੍ਹਾਂ ਵਿੱਚ ਤੀਰਥ ਸਥਾਨਾਂ 'ਤੇ ਜਾ ਕੇ ਸਨਾਤਨ ਮਤ ਵਿੱਚ ਵੀ ਅਤੇ ਸਿੱਖ ਧਰਮ ਵਿੱਚ ਵੀ ਅਤੇ ਹੋਰ ਧਰਮਾਂ ਵਿੱਚ ਵੀ ਜਿਹੜੇ ਭਾਰਤੀ ਧਰਮ ਨੇ, ਉਹ ਤੀਰਥ ਇਸ਼ਨਾਨਾਂ ਦੀ ਬੜੀ ਮਹੱਤਤਾ, ਤੀਰਥ ਯਾਤਰਾ, ਤੀਰਥ ਅਸਥਾਨ 'ਤੇ ਜਾ ਕੇ ਸਰੋਵਰਾਂ ਵਿੱਚ ਇਸ਼ਨਾਨ ਕਰਨੇ, ਪਵਿੱਤਰ ਜਿਹੜੀਆਂ ਨਦੀਆਂ ਮੰਨੀਆਂ ਗਈਆਂ ਨੇ ਜਿਵੇਂ ਗੰਗਾ, ਯਮੁਨਾ, ਸਰਸਵਤੀ, ਗੋਦਾਵਰੀ, ਉੱਥੇ ਜਾ ਕੇ ਇਸ਼ਨਾਨ ਕਰਨੇ ਅਤੇ ਸਾਧੂ ਸੰਤਾਂ ਨੂੰ, ਲੋੜਵੰਦਾਂ ਨੂੰ ਪੁੰਨ ਦਾਨ ਕਰਨਾ, ਇਹਦੀ ਬੜੀ ਮਹੱਤਤਾ ਦੱਸੀ ਗਈ ਹੈ।
ਤੇ ਇਸ ਕਰਕੇ ਲੋਕ ਜਾਂਦੇ ਨੇ, ਇਸ਼ਨਾਨ ਕਰਦੇ ਨੇ, ਪੁੰਨ ਦਾਨ ਕਰਦੇ ਨੇ ਕਿ ਸਮਝਦੇ ਆ ਕਿ ਉਹਨਾਂ ਦੀ ਮਾਇਆ ਸਫਲ ਹੋਈ ਹੈ। ਤੇ ਗੁਰੂ ਸਾਹਿਬ ਨੇ ਮਜਨ ਲਫ਼ਜ਼ ਤਾਂ ਹੀ ਵਰਤਿਆ, ਇੱਥੋਂ ਆਰੰਭ ਹੁੰਦਾ ਹੈ, ਮਾਘ ਮਜਨ ਸੰਗ ਸਾਧੂਆਂ। ਹੇ ਭਾਈ, ਹੇ ਪ੍ਰਾਣੀਓ, ਹੇ ਜਗਿਆਸੂਓ, ਮਾਘ ਦੇ ਮਹੀਨੇ ਵਿੱਚ ਜਿਹੜੇ ਪ੍ਰਾਣੀ, ਜਿਹੜੇ ਗੁਰਮੁਖ ਜਨ, ਜਿਨ੍ਹਾਂ ਨੂੰ ਸੋਝੀ ਅਕਾਲ ਪੁਰਖ ਨੇ ਬਖਸ਼ੀ ਹੈ, ਉਹ ਕੀ ਕਰਨ? ਇਸ਼ਨਾਨ ਕਰਨ। ਇਸ਼ਨਾਨ ਦੇ ਬਾਰੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਪਹਿਲਾਂ ਜ਼ਿਕਰ ਇਸ਼ਨਾਨ ਦਾ ਆਉਂਦਾ ਹੈ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ ਮਨ ਤਨ ਭਏ ਅਰੋਗਾ। ਤੇ ਇਸ਼ਨਾਨ ਕਾਹਦੇ 'ਚ ਕਰਨਾ ਹੈ? ਸਾਧੂਆਂ ਦੀ ਧੂੜੀ, ਜਿਹੜੇ ਅਕਾਲ ਪੁਰਖ ਨਾਲ ਮਿਲੇ ਹੋਏ ਨੇ ਸਾਧੂ ਜਨ, ਉਹਨਾਂ ਦੀ ਧੂੜੀ ਮਸਤਕ ਨੂੰ ਲਾਉਣੀ ਹੈ। ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਇਹ ਇਸ਼ਨਾਨ ਹੈ। ਦੂਸਰਾ ਇਸ਼ਨਾਨ ਵੀ ਹੈ, ਅਸਲ ਇਸ਼ਨਾਨ ਇਹ ਹੈ ਕਿ ਉਹਨਾਂ ਤੋਂ ਮੱਤ ਲੈ, ਉਹਨਾਂ ਤੋਂ ਮੱਤ ਲੈ ਕੇ ਉਸ ਮੱਤ ਨੂੰ ਗ੍ਰਹਿਣ ਕਰ ਜੋ ਉਹਨਾਂ ਨੇ ਆਪਣੇ ਜੀਵਨ 'ਚ ਕਮਾਈ ਕੀਤੀ ਹੈ। ਹਰ ਕਾ ਨਾਮ ਧਿਆਏ ਕੇ ਹਰੀ ਦਾ ਨਾਮ ਧਿਆ। ਅਕਾਲ ਪੁਰਖ ਨੂੰ ਆਪੋ ਆਪਣੇ ਅਕੀਦੇ ਮੁਤਾਬਕ ਸਾਰੇ ਯਾਦ ਕਰਨ। ਸਭਨਾਂ ਨੂੰ ਕਰ ਦਾਨ। ਫਿਰ ਜਿਹੜਾ ਮੈਂ ਕਿਹਾ ਦਾਨ, ਜਿੰਨਾ ਬਣਦਾ ਸਰਦਾ ਹੈ, ਜਿਵੇਂ ਦਸਵੰਧ ਹੈ, 10th part of the rightly earned income, ਹੱਕ ਹਲਾਲ ਦੀ ਕਮਾਈ ਦਾ 10ਵਾਂ ਹਿੱਸਾ। ਇਸਲਾਮ ਵਿੱਚ ਵੀ ਹੈ ਜ਼ਕਾਤ, ਯਹੂਦੀਆਂ ਵਿੱਚ ਵੀ ਇਹ ਪਰੰਪਰਾ ਹੈ, ਉਹ ਦਾਨ ਕਰ ਤਾਂ ਕਿ ਤੇਰਾ ਦਿੱਤਾ ਪੈਸਾ ਜਿਹੜਾ ਉਹ ਲੋੜਵੰਦਾਂ ਦੇ ਕੰਮ ਆ ਸਕੇ ਅਤੇ ਉਹਨਾਂ ਦੀਆਂ ਲੋੜਾਂ ਦੀ ਪੂਰਤੀ ਹੋ ਸਕੇ। ਇਹ ਪੁੰਨ ਦਾ ਕੰਮ ਹੈ। ਮਾਝ ਬਨ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਕੇ ਸਭਨਾਂ ਨੂੰ ਕਰ ਦਾਨ। ਫਿਰ ਅਗਲੀ ਤੋਂ ਕਹੇ ਜਨਮ ਕਰਮ ਮਲ ਉਤਰੇ ਮਨ ਤੇ ਜਾਏ ਗੁਮਾਨ। ਇਸ ਤਰ੍ਹਾਂ ਕਰਨ ਨਾਲ ਕੀ ਹੋਵੇਗਾ ਕਿ ਤੇਰੇ ਕਰਮਾਂ ਦੀ ਜਿਹੜੀ, ਜਿਵੇਂ ਆਪਾਂ ਸੁਕਰਮ ਕਰਦੇ ਹਾਂ ਅਤੇ ਦੁਸ਼ਕਰਮ ਕਰਦੇ ਹਾਂ, ਦੁਸ਼ਕਰਮਾਂ ਦੀ ਜਿਹੜੀ ਮੈਲ ਲੱਗੀ ਹੋਈ ਹੈ ਮਨ ਨੂੰ, ਜਾਂ ਪੰਜਾਂ ਵਿਕਾਰਾਂ ਦੀ ਮੈਲ ਲੱਗੀ ਹੋਈ ਹੈ, ਅਤੇ ਇਸ ਮਨ ਨੂੰ ਉਹਨੇ ਦੱਬਿਆ ਹੋਇਆ ਹੈ, ਆਪਣੀ ਜਕੜ ਵਿੱਚ ਲਪੇਟਿਆ ਹੋਇਆ ਹੈ। ਜਨਮ ਕਰਮ ਮਲ ਉਤਰੈ, ਉਹ ਮਲ ਉਤਰ ਜਾਏਗੀ, ਉਹ ਮੈਲ ਉਤਰ ਜਾਏਗੀ, ਮਨ ਪਾਕ ਪਵਿੱਤਰ ਹੋ ਜਾਏਗਾ। ਅਤੇ ਨਾਲ ਕੀ ਹੋਵੇਗਾ? ਜਨਮ ਕਰਮ ਮਲ ਉਤਰੇ, ਮਨ ਤੇ ਜਾਏ ਗੁਮਾਨ। ਹੰਕਾਰ ਜਿਹੜਾ ਹੈ ਉਹ ਪ੍ਰਭੂ ਮਿਲਾਪ ਦੇ ਰਸਤੇ ਵਿੱਚ ਸਭ ਤੋਂ ਵੱਡੀ ਰੁਕਾਵਟ ਹੈ। ਤੇਰਾ ਹੰਕਾਰ ਵੀ ਦੂਰ ਹੋ ਜਾਏਗਾ, ਮਨ 'ਚ ਨਿਮਰਤਾ ਆ ਜਾਵੇਗੀ। ਅਗਲੀ ਤੁਕ ਹੈ, ਕਾਮ ਕ੍ਰੋਧ ਨਾ ਮੋਹੀਏ ਬਿਨਸੇ ਲੋਭ ਸੁਆਨ। ਬੜੇ ਡੂੰਘੇ ਅਰਥ ਨੇ। ਕਾਮ ਕ੍ਰੋਧ ਨਾ ਮੋਹੀਏ, ਜਿਹੜੇ ਕਾਮ ਤੇ ਕ੍ਰੋਧ ਨੇ, ਕਾਮ ਕ੍ਰੋਧ ਕਾਇਆ ਕੋ ਗਾਲੇ, ਜੋ ਕੰਚਨ ਸੁਹਾਗਾ ਢਾਲੇ। ਜਿਵੇਂ ਕੰਚਨ ਨੂੰ ਸੁਹਾਗਾ ਢਾਲ ਦਿੰਦਾ ਹੈ, ਸੋਨੇ ਨੂੰ ਸੁਹਾਗਾ ਢਾਲ ਦਿੰਦਾ ਹੈ, ਇਸ ਤਰ੍ਹਾਂ ਕਾਮ ਕ੍ਰੋਧ ਕਾਇਆ ਨੂੰ ਗਾਲ ਦਿੰਦੇ ਆ। ਕਾਮ ਕ੍ਰੋਧ ਨਾ ਮੋਹੀਐ, ਕਾਮ ਕ੍ਰੋਧ ਤੋਂ ਫਿਰ ਤੇਰਾ ਛੁਟਕਾਰਾ ਹੋ ਜਾਏਗਾ, ਬੰਦ ਖਲਾਸੀ ਹੋ ਜਾਏਗੀ। ਤੇ ਨਾਲ ਜਿਹੜਾ ਲੋਭ ਹੈ ਸੰਸਾਰ ਵਿੱਚ, ਬਹੁਤ ਵੱਡਾ ਲੋਭ, ਕਿਉਂਕਿ ਲੋਭੀ ਕਾ ਵਿਸਾਹ ਨਾ ਕੀਚੈ, ਬਾਣੀ ਕਹਿੰਦੀ ਹੈ, ਜੇ ਕਾ ਪਾਰ ਵਸਾਏ। ਲੋਭ ਆਦਮੀ ਨੂੰ ਗਲਤ ਰਾਹਾਂ 'ਤੇ ਲੈ ਜਾਂਦਾ ਹੈ। ਬਿਨਸੇ ਲੋਭ ਸੁਆਨ, ਸੁਆਨ ਦਾ ਮਤਲਬ ਕੂਕਰ, ਕੁੱਤੇ ਨੂੰ ਕਿਹਾ। ਉਹ ਲੋਭ ਰੂਪੀ ਕੁੱਤਾ ਜਿਹੜਾ ਹੈ, ਸੁਆਨ ਹੈ ਜਿਹੜਾ, ਉਹ ਵੀ ਫਿਰ ਦੌੜ ਜਾਂਦਾ ਹੈ, ਇਨਸਾਨ ਦੇ ਜੀਵਨ ਚੋਂ ਭੱਜ ਜਾਂਦਾ ਹੈ। ਆਦਮੀ ਲੋਭ ਰਹਿਤ ਹੋ ਜਾਂਦਾ ਹੈ ਤੇ ਜਿਹੜਾ ਲੋਭ ਰਹਿਤ ਹੈ ਉਹ ਫਿਰ ਪਰਮਾਰਥ ਦੇ ਮਾਰਗ 'ਤੇ ਤੁਰਦਾ ਹੈ। ਅਗਲੀ ਜਿਹੜੀ ਤੁਕ ਹੈ ਉਹ ਹਰ ਵਿਅਕਤੀ ਨੂੰ ਹੀ ਤਕਰੀਬਨ ਲੋਕ ਅਖਾਣਾਂ ਵਾਂਗ ਯਾਦ ਹੈ। ਸੱਚੇ ਮਾਰਗ ਚੱਲਦਿਆਂ, ਜੇ ਤੁਸੀਂ ਸਚਿਆਰੇ ਜੀਵਨ ਦੇ ਧਾਰਨੀ ਹੋ, ਸਚਿਆਰੇ ਮਾਰਗ 'ਤੇ ਚੱਲਦੇ ਹੋ, ਚੰਗੇ ਮਾਰਗ 'ਤੇ ਚੱਲਦੇ ਹੋ, ਫਿਰ ਕੀ ਮਿਲਦਾ? ਉਸਤਤ ਕਰੇ ਜਹਾਨ। ਫਿਰ ਉਹਦੀ ਜਹਾਨ ਵਿੱਚ ਉਸ ਵਿਅਕਤੀ ਦੀ ਉਸਤਤ ਹੁੰਦੀ ਹੈ ਕਿ ਸੱਚਾ ਸੁੱਚਾ ਵਿਅਕਤੀ ਹੈ, ਇਹ ਸੱਚ ਦੇ ਮਾਰਗ 'ਤੇ ਚੱਲਦਾ ਹੈ। ਅਗਲੀ ਤੁਕ ਵੀ ਇਸੇ ਤਰ੍ਹਾਂ ਹੀ, 68 ਤੀਰਥ ਸਗਲ ਪੁੰਨ। ਭਾਰਤੀ ਧਰਮ ਦਰਸ਼ਨ ਵਿੱਚ ਜਾਂ ਧਾਰਮਿਕ ਫਿਲਾਸਫੀ ਵਿੱਚ 68 ਤੀਰਥਾਂ ਦਾ ਇਸ਼ਨਾਨ ਮੰਨਿਆ ਗਿਆ, ਪਰ ਭਗਤ ਸਾਹਿਬਾਨ ਨੇ ਇਹਦਾ ਖੰਡਨ ਵੀ ਕੀਤਾ ਹੈ। ਜਿਵੇਂ ਕਬੀਰ ਸਾਹਿਬ ਕਹਿੰਦੇ ਨੇ ਕਿ ਜਲ ਕੇ ਮੱਜਨ ਜੇ ਗਤ ਹੋਵੇ, ਨਿਤ ਨਿਤ ਮੈਂਢਕ ਨਹਾਵੇ, ਜੈਸੇ ਮੇਂਢਕ ਤੈਸੇ ਉਹ ਨਰ ਫਿਰ ਫਿਰ ਜੋਨੀ ਆਵੇ। ਜੇ ਜਲ ਵਿੱਚ ਰਹਿਣ ਨਾਲ ਜਾਂ ਹਰ ਵੇਲੇ ਜਲ ਵਿੱਚ ਰਹਿਣ ਨਾਲ ਹੀ ਬੰਦਾ ਪਵਿੱਤਰ ਹੁੰਦਾ ਹੈ, ਆਤਮਾ ਪਵਿੱਤਰ ਹੁੰਦੀ ਹੈ, ਨਿਰਮਲ ਹੁੰਦੀ ਹੈ, ਤੇ ਫਿਰ ਜਿਹੜਾ ਮੇਂਢਕ ਹੈ ਜਾਂ ਡੱਡੂ ਹੈ ਉਹ ਤਾਂ ਰਹਿੰਦਾ ਹੀ ਪਾਣੀ ਵਿੱਚ ਹੈ, ਉਹਦੀ ਤਾਂ ਫਿਰ ਇਸ ਤਰ੍ਹਾਂ ਹੀ ਗਤ ਹੋਈ ਸਮਝੋ। ਕਹਿੰਦੇ ਇਸ ਤਰ੍ਹਾਂ ਨਹੀਂ ਹੈ, ਆਪਣੇ ਜੀਵਨ ਨੂੰ ਸਚਿਆਰਾ ਬਣਾਉਣਾ ਪੈਣਾ। ਜਿੱਥੇ ਇਸ਼ਨਾਨ ਦੀ ਮਹੱਤਤਾ ਹੈ, ਉੱਥੇ ਭਗਤਾਂ ਨੇ ਕਰਮ ਕਾਂਡ ਦੇ ਤਹਿਤ ਕੀਤੇ ਜਾਣ ਵਾਲੇ ਇਸ਼ਨਾਨਾਂ ਦਾ ਖੰਡਨ ਵੀ ਕੀਤਾ ਹੈ।
68 ਤੀਰਥ ਸਗਲ ਪੁੰਨ, 68 ਤੀਰਥਾਂ ਦਾ ਜਿਹੜਾ ਇਸ਼ਨਾਨ ਹੈ, ਆਮ ਤੌਰ 'ਤੇ ਸਨਾਤਨੀ ਪਰੰਪਰਾ 'ਚ ਕਿਹਾ ਜਾਂਦਾ ਕਿ 68 ਦਾ ਮਤਲਬ 60 ਤੇ 8, 68 ਤੀਰਥਾਂ ਦਾ ਇਸ਼ਨਾਨ ਹੈ। ਉਹ ਚੋਣਵੇਂ ਤੀਰਥ ਨੇ ਜਿਨ੍ਹਾਂ ਦੀ ਅਗਰ ਜ਼ਿਆਰਤ ਕੀਤੀ ਜਾਵੇ, ਯਾਤਰਾ ਕੀਤੀ ਜਾਵੇ, ਦਰਸ਼ਨ ਕੀਤੇ ਜਾਣ, ਪੁੰਨਦਾਨ ਜਾ ਕੇ ਕੀਤਾ ਜਾਵੇ, ਉੱਥੇ ਇਸ਼ਨਾਨ ਕੀਤਾ ਜਾਵੇ ਤੇ ਫਿਰ ਜੀਵਨ ਮੁਕਤ ਹੋ ਜਾਈਦਾ। ਤੇ ਉਹ ਕਹਿੰਦੇ ਨੇ, ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, 68 ਤੀਰਥ ਸਗਲ ਪੁੰਨ, 68 ਤੀਰਥਾਂ ਦਾ ਫਲ ਇੱਕ ਬੰਨੇ, ਤੇ ਜੇ ਕੋਈ ਨਾ ਜਾ ਸਕੇ ਤੇ 68 ਤੀਰਥ ਸਗਲ ਪੁੰਨ ਜੀ ਦਇਆ ਪਰਵਾਨ। ਜੇ ਕਿਸੇ ਵਿਅਕਤੀ 'ਤੇ ਤੁਸੀਂ ਦਇਆ ਕਰਦੇ ਹੋ, ਜੀਵਾਂ 'ਤੇ ਦਇਆ ਕਰਦੇ ਹੋ, ਹਰ ਜਿਹੜੀ ਜਿਉਂਦੀ ਵਸਤੂ ਹੈ ਜਾਂ ਵਿਅਕਤੀ ਹੈ ਜਾਂ ਜਿਉਂਦੀ ਚੀਜ਼ ਹੈ, ਉਹਦੇ ਪ੍ਰਤੀ ਤੁਸੀਂ ਦਇਆ ਭਾਵ ਰੱਖਦੇ ਹੋ। ਇੱਥੋਂ ਤੱਕ ਕਿ ਬਨਸਪਤੀ ਵੀ ਜੀਵਤ ਕੈਟੇਗਰੀ ਵਿੱਚ ਗਿਣੀ ਜਾਂਦੀ ਹੈ। ਫੁੱਲਾਂ ਨਾਲ, ਬੂਟਿਆਂ ਨਾਲ, ਜੋ ਵੀ ਕੁਦਰਤ ਦੀ ਸਾਜੀ ਹੋਈ ਚੀਜ਼ ਹੈ, ਉਹਦੇ 'ਤੇ ਤੁਸੀਂ ਦਇਆ ਭਾਵ ਰੱਖਦੇ ਹੋ ਉਹਦੇ ਪ੍ਰਤੀ, ਕਿਉਂਕਿ ਦਇਆ ਧਰਮ ਕਾ ਮੂਲ ਹੈ। ਤੁਲਸੀਦਾਸ ਕਹਿੰਦੇ ਨੇ, ਪਾਪ ਮੂਲ ਅਭਿਮਾਨ, ਤੁਲਸੀ ਦਇਆ ਨਾ ਛੋਡੀਏ ਜਬ ਲਗ ਘਟ ਮੇ ਪ੍ਰਾਨ। ਜਦੋਂ ਤੱਕ ਤੇਰੇ ਸਾਹ 'ਚ ਸਾਹ ਹੈ, ਦਇਆ ਭਾਵ ਨਾ ਛੱਡੀਂ, ਕਿਉਂਕਿ ਦਇਆ ਜਿਹੜੀ ਹੈ ਸਭ ਤੋਂ ਵੱਡਾ ਗੁਣ ਹੈ ਆਦਮੀ ਦਾ। ਜਿਹੜਾ ਵਿਅਕਤੀ ਦਇਆ ਕਰਦਾ ਤੇ ਖਿਮਾ ਕਰਦਾ, ਦਇਆ ਤੇ ਖਿਮਾ ਇਕੱਠੇ ਵੀ ਆਉਂਦੇ ਨੇ। 68 ਤੀਰਥ ਸਗਲ ਪੁੰਨ ਜੀ ਦਇਆ ਪਰਵਾਨ, 68 ਤੀਰਥਾਂ ਦੀ ਤੇਰੀ ਯਾਤਰਾ ਹੋ ਜਾਏਗੀ ਜੇ ਤੂੰ ਕਿਸੇ ਵਿਅਕਤੀ 'ਤੇ ਦਇਆ ਰੱਖਦਾ, ਦਇਆ ਕਰਦਾ, ਦਇਆ ਭਾਵ ਰੱਖਦਾ। ਫਿਰ ਹਰ ਇੱਕ ਨੂੰ ਇਹ ਦਾਤ ਨਹੀਂ ਮਿਲਦੀ। ਗੁਰੂ ਅਰਜਨ ਦੇਵ ਜੀ ਅਗਲੀ ਤੁਕ ਵਿੱਚ ਕਹਿੰਦੇ ਨੇ, ਮਾਘ ਮਹੀਨੇ ਦਾ ਜੋ ਇਹ ਸ਼ਬਦ ਹੈ, ਇਹਦੇ ਵਿੱਚ ਗੁਰੂ ਸਾਹਿਬ ਕਹਿੰਦੇ ਨੇ ਕਿ ਜਿਸ ਨੂੰ ਦੇਵੇ ਦਇਆ ਕਰ, ਜਿਸ ਦੇ ਉੱਤੇ ਅਕਾਲ ਪੁਰਖ ਆਪ ਮਿਹਰਬਾਨ ਹੋ ਕੇ, ਕਿਉਂਕਿ ਜਿੱਜੇ ਲਾਵੋ ਤਿੱਥੇ ਲੱਗਣਾ, ਨਾਨਕ ਕਰਤੇ ਕੀ ਜਾਣੇ ਕਰਤਾ ਰਚਨਾ। ਜਿੱਧਰ ਜਿੱਧਰ ਅਕਾਲ ਪੁਰਖ ਕਿਸੇ ਨੂੰ ਲਾਉਂਦਾ ਹੈ, ਉਧਰ ਉਧਰ ਉਹ ਲੱਗਦਾ ਹੈ। ਜਿਸ ਨੂੰ ਦੇਵੇ ਦਇਆ ਕਰ, ਜਿਸ 'ਤੇ ਉਹ ਦਇਆ ਕਰਕੇ ਤੁਠ ਕੇ ਮਿਹਰਬਾਨ ਹੋ ਕੇ ਉਹਨੂੰ ਨਾਮਦਾਨ ਦੀ ਬਖਸ਼ਿਸ਼ ਕਰਦਾ ਹੈ, ਆਪਣੇ ਦਰ ਘਰ ਨਾਲ ਜੋੜਦਾ ਹੈ, ਨਾਮ ਨਾਲ ਜੋੜਦਾ ਹੈ, ਬੰਦਗੀ ਨਾਲ ਜੋੜਦਾ, ਸਚਿਆਰੇ ਜੀਵਨ ਦਾ ਪਾਂਧੀ ਬਣਾਉਂਦਾ ਹੈ। ਸੋਈ ਪੁਰਖ ਸੁਜਾਨ, ਉਹ ਵਿਅਕਤੀ ਸੁਜਾਨ ਹੋ ਜਾਂਦਾ ਹੈ, ਸਿਆਣਾ ਹੋ ਜਾਂਦਾ ਹੈ, ਸਹੀ ਮਾਅਨਿਆਂ ਵਿੱਚ ਜੀਵਨ ਮੁਕਤ ਹੋ ਜਾਂਦਾ ਹੈ। ਜਿਨ੍ਹਾਂ ਮਿਲਿਆ ਆਪਣਾ, ਜਿਨ੍ਹਾਂ ਨੂੰ ਪ੍ਰਭੂ ਦੀ ਪ੍ਰਾਪਤੀ ਹੋ ਜਾਂਦੀ ਹੈ, ਉਸ ਦੇ ਨਾਮ ਦੀ ਸੋਝੀ ਹੋ ਜਾਂਦੀ ਹੈ ਜਾਂ ਨਾਮ ਦੇ ਮਾਰਗ ਦੇ ਪਾਂਧੀ ਬਣ ਜਾਂਦੇ ਨੇ, ਨਾਮ ਮਾਰਗ ਦੇ ਯਾਤਰੀ ਬਣ ਜਾਂਦੇ ਨੇ, ਨਾਨਕ ਤਿਨ ਕੁਰਬਾਨ। ਫਿਰ ਪੰਜਵੀਂ ਜੋਤ, ਪੰਜਵੇਂ ਨਾਨਕ ਯਾਨੀ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ ਕਿ ਉਹਨਾਂ ਦੇ ਮੈਂ ਸਦਕੇ ਜਾਨਾ, ਵਾਰਨੇ ਜਾਨਾ, ਕੁਰਬਾਨ ਜਾਨਾ। ਤੇ ਅੰਤਮ ਤੁਕ ਇਹ ਹੈ, ਮਾਘ ਸੁੱਚੇ ਸੇ ਕਾਢੀਏ। ਮਾਘ ਦੇ ਮਹੀਨੇ ਵਿੱਚ ਇਸ ਭਵ ਸਾਗਰ ਤੋਂ ਉਹ ਵਿਅਕਤੀ ਪਾਰ ਹੋ ਕੇ, ਸੁਰਖਰੂ ਹੋ ਕੇ ਨਿਕਲ ਸਕਦਾ ਹੈ ਇਸ ਜੰਜਾਲ ਤੋਂ, ਮਾਇਆ ਰੂਪੀ ਜੰਜਾਲ ਤੋਂ, ਜਾਂ ਜੋ ਵੀ ਦੁਨੀਆ ਦੇ ਜੰਜਾਲ ਨੇ। ਉਹ ਕੰਮਕਾਰ ਤਾਂ ਸਾਰੇ ਕਰੇ ਆਪਣੇ, ਕਾਰ ਵਿਹਾਰ ਕਰਨੇ ਦੱਸੇ ਹੋਏ ਨੇ, ਪਰ ਮਾਘ ਸੁੱਚੇ ਸੇ ਕਾਢੀਏ, ਮਾਘ ਦੇ ਮਹੀਨੇ ਵਿੱਚ ਉਹ ਵਿਅਕਤੀ ਸਚਿਆਰੇ ਹੋ ਕੇ ਇਸ ਮਹੀਨੇ ਨੂੰ ਬਸਰ ਕਰ ਸਕਣਗੇ। ਉਹਨਾਂ 'ਤੇ ਕਿਰਪਾ ਹੋਵੇਗੀ। ਕਿਹਨਾਂ 'ਤੇ? ਜਿਨ ਪੂਰਾ ਗੁਰ ਮਿਹਰਬਾਨ, ਜਿਨ੍ਹਾਂ 'ਤੇ ਪੂਰਾ ਗੁਰੂ, ਗੁਰੂ ਗ੍ਰੰਥ ਸਾਹਿਬ ਜਦੋਂ ਵੀ ਗੱਲ ਆਈ ਹੈ ਪੂਰੇ ਗੁਰੂ ਦੀ ਆਈ ਹੈ। ਪੂਰੇ ਗੁਰ ਕਾ ਸੁਣ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ, ਗੁਰੂ ਪੂਰਾ ਜਿਨ ਸਿਮਰਿਆ ਸੇਈ ਭਏ ਨਿਹਾਲ। ਜਿਨ ਪੂਰਾ ਗੁਰ ਮਿਹਰਬਾਨ। ਗੁਰੂ ਗ੍ਰੰਥ ਸਾਹਿਬ ਪੂਰਾ ਗੁਰੂ, ਸਮਰੱਥ ਗੁਰੂ ਤੇ ਪ੍ਰਤੱਖ ਗੁਰੂ ਹੈ, ਬਾਣੀ ਗੁਰੂ ਹੈ। ਇਸ ਕਰਕੇ ਜਿਹੜੇ ਬਾਣੀ ਦੇ ਲੜ ਲੱਗਣਗੇ, ਇਹ ਬਾਣੀ ਤੋਂ ਮਿਲਦੇ ਉਪਦੇਸ਼ ਨੂੰ ਆਪਣੇ ਜੀਵਨ ਵਿੱਚ ਧਾਰਨ ਕਰਕੇ ਉਸ ਦੇ ਮੁਤਾਬਕ ਇਹ ਮਹੀਨਾ ਬਸਰ ਕਰਨਗੇ, ਉਹ ਆਪਣੇ ਜੀਵਨ ਨੂੰ ਫਿਰ ਸਹੀ ਪਾਸੇ ਵੱਲ ਲੈ ਜਾਣਗੇ ਤੇ ਉਹਨਾਂ ਦਾ ਸੰਸਾਰ 'ਤੇ ਆਇਆ ਸਫਲ ਹੋਵੇਗਾ, ਉਹਨਾਂ ਨੂੰ ਆਤਮਿਕ ਆਨੰਦ ਦੀ ਪ੍ਰਾਪਤੀ ਹੋਵੇਗੀ। ਇਹ ਹੈ ਮਾਘ ਮਹੀਨੇ ਦੇ ਸ਼ਬਦਾਰਥ ਜੋ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੇ ਨੇ, ਗੁਰੂ ਅਰਜਨ ਦੇਵ ਜੀ ਮਹਾਰਾਜ ਨੇ। ਹੁਣ ਇਸ ਮਹੀਨੇ ਦਾ ਮੈਂ ਕਿਹਾ ਸੀ ਜਿਵੇਂ ਆਰੰਭ ਵਿੱਚ, ਇਤਿਹਾਸਕ ਤੌਰ 'ਤੇ ਤੇ ਸੱਭਿਆਚਾਰਕ ਤੌਰ 'ਤੇ ਬਹੁਤ ਮਹੱਤਵ ਹੈ। ਸੱਭਿਆਚਾਰਕ ਤਾਂ ਇਹ ਹੈ ਕਿ ਮਾਘੀ ਮੁਕਤਸਰ ਦੀ, ਮੁਕਤਸਰ ਸਾਹਿਬ ਮਾਲਵੇ ਦਾ ਬਹੁਤ ਉੱਘਾ ਤੇ ਇਤਿਹਾਸਕ ਨਗਰ ਹੈ। ਉੱਥੇ ਮੇਲਾ ਲੱਗਦਾ ਪੁਰਾਤਨ ਸਮੇਂ ਤੋਂ। ਜਿਹੜੇ ਮੇਲੇ ਦੀ ਸ਼ਕਲ 'ਚ ਜਾਂਦੇ ਨੇ ਉਹ ਮੇਲਾ ਮੇਲੀਆਂ ਦਾ, ਉਹ ਆਪਣਾ ਮੇਲਾ ਵੇਂਹਦੇ ਨੇ। ਪਰ ਇਹਦੀ ਇਤਿਹਾਸਕ ਮਹੱਤਤਾ ਬਹੁਤ ਵੱਡੀ ਹੈ। ਜਦੋਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਨੰਦਪੁਰ ਘੇਰਾ ਪਾਇਆ ਹੋਇਆ ਸੀ, 6-7 ਮਹੀਨੇ ਘੇਰਾ ਰਿਹਾ, 22 ਧਾਰ ਦੇ ਰਾਜਿਆਂ ਦਾ, ਪਹਾੜੀ ਰਾਜਿਆਂ ਦਾ ਤੇ ਔਰੰਗਜ਼ੇਬ ਵੱਲੋਂ ਭੇਜੀਆਂ ਗਈਆਂ ਫੌਜਾਂ ਦਾ, ਮਿਲਵੀਆਂ ਫੌਜਾਂ ਸਨ, ਵਜ਼ੀਰ ਖਾਂ ਸੂਬਾ ਸਰਹੰਦ ਦੀਆਂ ਫੌਜਾਂ ਦਾ ਤੇ ਹੋਰ ਲੁਟੇਰੇ ਵਗੈਰਾ ਜਿਹੜੇ ਨਾਲ ਰਲੇ ਹੋਏ ਸਨ, ਬੜੀ ਵੱਡੀ ਗਿਣਤੀ ਵਿੱਚ, ਤੇ ਸਹੁੰਆਂ ਖਾਧੀਆਂ, ਸਭ ਕੁਝ ਤੁਸੀਂ ਜਾਣਦੇ ਹੋ। ਮੈਂ ਅੱਗੇ ਇਤਿਹਾਸ ਤੁਹਾਨੂੰ ਦੱਸ ਚੁੱਕਾ ਹਾਂ, ਤੁਸੀਂ ਆਪ ਵੀ ਜਾਣਦੇ ਹੋ। ਉਹ ਫਿਰ ਸਹੁੰਆਂ ਖਾਧੀਆਂ, ਸਭ ਕੀਤਾ, ਮਾਤਾ ਜੀ ਦੇ ਕਹਿਣ 'ਤੇ ਗੁਰੂ ਸਾਹਿਬ ਨੇ ਕਿਲ੍ਹਾ ਅਨੰਦਪੁਰ ਸਾਹਿਬ ਦਾ ਛੱਡ ਦਿੱਤਾ। ਤੇ ਫਿਰ ਅੱਗੇ ਵੀ ਇਤਿਹਾਸ ਤੋਂ ਤੁਸੀਂ ਵਾਕਫ ਹੋ ਕਿ ਕਿਵੇਂ ਸਰਸਾ ਨਦੀ ਦੇ ਉੱਤੇ ਫਿਰ ਜੰਗ ਹੋਈ ਭਿਆਨਕ, ਉੱਥੇ ਕਾਫੀ ਨੁਕਸਾਨ ਹੋਇਆ ਮੁਗਲ ਫੌਜਾਂ ਦਾ। ਉੱਥੇ ਫਿਰ ਅੱਗੇ ਪਰਿਵਾਰ ਵਿਛੜ ਗਿਆ ਗੁਰੂ ਸਾਹਿਬ ਦਾ।
ਤੇ ਮਾਤਾ ਜੀ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਇੱਧਰ ਚਲੇ ਜਾਂਦੇ ਨੇ, ਕੁੰਮੇ ਮਾਸ਼ਕੀ ਦੇ ਰਹਿੰਦੇ ਨੇ ਇੱਕ ਦਿਨ, ਇੱਕ ਰਾਤ ਫਿਰ ਉੱਥੇ ਮੋਰਿੰਡਾ ਦੀ ਕੋਤਵਾਲੀ 'ਚ ਰਹਿੰਦੇ ਨੇ। ਉਸ ਤੋਂ ਬਾਅਦ ਫਿਰ ਉਹ ਉਹਨਾਂ ਨੂੰ ਲੈ ਜਾਂਦੇ ਨੇ ਸਰਹੰਦ ਦੇ ਸੂਬੇਦਾਰ ਦੇ ਜਿਹੜੇ ਕਰਮਚਾਰੀ ਪੁਲਿਸ ਵਾਲੇ, ਉਹ ਫਿਰ ਕੋਤਵਾਲੀ ਉਹਨਾਂ ਦੀਆਂ ਪੇਸ਼ੀਆਂ ਹੁੰਦੀਆਂ ਨੇ। ਕੋਤਵਾਲੀ ਤੋਂ ਲਿਜਾ ਕੇ ਪੇਸ਼ੀਆਂ ਹੋਣ ਤੋਂ ਬਾਅਦ ਉਹਨਾਂ ਦੀ ਸ਼ਹਾਦਤ ਹੁੰਦੀ ਹੈ, ਮਾਤਾ ਜੀ ਦੀ ਸ਼ਹਾਦਤ ਹੁੰਦੀ ਹੈ ਅਤੇ ਮੋਤੀ ਰਾਮ ਮਹਿਰਾ ਜੀ ਅਤੇ ਟੋਡਰਮੱਲ ਜੀ ਸੰਸਕਾਰ ਕਰਦੇ ਨੇ। ਇਹ ਸਾਰਾ ਇਤਿਹਾਸ ਤੁਸੀਂ ਜਾਣਦੇ ਹੋ। ਦਸਮ ਪਾਤਸ਼ਾਹ ਇੱਥੋਂ ਚਮਕੌਰ ਦੀ ਗੜ੍ਹੀ ਤੋਂ 10 ਲੱਖ ਦੇ ਮੁਲਕਈਏ ਨੂੰ ਹਰਾ ਕੇ ਅਤੇ ਸੰਗਤ ਦਾ ਹੁਕਮ ਮੰਨ ਕੇ, ਪੰਜਾਂ ਸਿੰਘਾਂ ਦਾ, ਪੰਜ ਪਿਆਰਿਆਂ ਦਾ ਹੁਕਮ ਮੰਨ ਕੇ ਕਿ ਖਾਲਸਾ ਪੰਥ ਦੀ ਚੜ੍ਹਦੀ ਕਲਾ ਲਈ ਆਪ ਦੇ ਸਰੀਰਕ ਰੂਪ 'ਚ ਹਾਲੇ ਸਾਡੇ ਦਰਮਿਆਨ ਰਹਿਣਾ ਬਹੁਤ ਜ਼ਰੂਰੀ ਹੈ, ਕਿਉਂਕਿ ਖਾਲਸਾ ਪੰਥ ਪ੍ਰਫੁੱਲਤ ਹੋਵੇਗਾ ਆਪ ਜੀ ਦੇ ਹੁੰਦਿਆਂ ਹੋਇਆਂ। ਵੈਸੇ ਤਾਂ ਸਦਾ ਹੀ ਪ੍ਰਫੁੱਲਤ ਹੈ, ਅਤੇ ਆਪ ਜੀ ਇੱਥੋਂ ਚਲੇ ਜਾਓ। ਗੁਰੂ ਸਾਹਿਬ ਫਿਰ ਬਹੁਤ ਬਿਖਮ ਹਾਲਾਤ ਵਿੱਚ, ਅਗਰ ਸੋਚੋ ਤਾਂ ਰੌਂਗਟੇ ਖੜ੍ਹੇ ਹੋ ਜਾਂਦੇ ਨੇ, ਕਿਵੇਂ ਟਿੰਡ ਦਾ ਸਿਰਹਾਣਾ ਲਾ ਕੇ ਸੁੱਤੇ ਨੇ ਮਾਛੀਵਾੜੇ ਵਿੱਚ ਸੁੱਤਾ ਸ਼ਹਿਨਸ਼ਾਹ ਜਹਾਨ ਦਾ, ਹੱਥ ਵਿੱਚ ਤੇਗ ਮੋਢੇ ਢਾਸਣਾ ਕਮਾਨ ਦਾ। ਇਹ ਸੁਰਿੰਦਰ ਕੌਰ ਦਾ ਗਾਇਆ ਗੀਤ ਹੈ। ਗੁਰੂ ਸਾਹਿਬ ਦੇ ਜਾਮਾ ਲੀਰੋ ਲੀਰ ਹੈ, ਪੈਰਾਂ ਵਿੱਚ ਛਾਲੇ ਨੇ ਅਤੇ ਸਤਰਕ ਵੀ ਨੇ, ਅਤੇ ਸਿੰਘ ਜਿਹੜੇ ਸੀ ਕੁਝ ਨਾਲ ਉਹ ਲੱਭਦੇ ਲੱਭਦੇ ਅੱਧੀ ਕੁ ਰਾਤ ਨੂੰ ਗੁਰੂ ਸਾਹਿਬ ਦੇ ਕੋਲ ਪਹੁੰਚ ਜਾਂਦੇ ਆ। ਬਹੁਤ ਇੱਕ ਦਿਲ ਨੂੰ ਟੁੰਬਣ ਵਾਲਾ ਇਤਿਹਾਸ ਹੈ। ਇੱਥੋਂ ਫਿਰ ਗੁਰੂ ਸਾਹਿਬ ਭਾਈ ਗਨੀ ਖਾਂ ਅਤੇ ਨਬੀ ਖਾਂ ਉਹਨਾਂ ਨੂੰ ਫਿਰ ਉੱਚ ਦਾ ਪੀਰ ਬਣਾ ਕੇ ਲਿਜਾਂਦੇ ਨੇ। ਫਿਰ ਗੁਲਾਬੇ ਪੰਜਾਬੇ ਤੋਂ ਹੁੰਦੇ ਹੋਏ ਫਿਰ ਗੁਰੂ ਸਾਹਿਬ ਨੂੰ ਰਾਏਕੋਟ ਰਿਆਸਤ ਦਾ ਜਿਹੜਾ ਉਸ ਵੇਲੇ ਦਾ ਹਾਕਮ ਸੀ, ਉਹ ਬੜਾ ਸ਼ਰਧਾਲੂ ਸੀ ਗੁਰੂ ਸਾਹਿਬ ਦਾ। ਉੱਥੇ ਗੁਰੂ ਸਾਹਿਬ ਕੁਝ ਦੇਰ ਕਿਆਮ ਕਰਦੇ ਨੇ, ਕੁਝ ਮਹੀਨੇ। ਉਸ ਤੋਂ ਬਾਅਦ ਫਿਰ ਮਾਲਵੇ ਦੇ ਵੱਖ ਵੱਖ ਪਿੰਡਾਂ ਵਿੱਚ ਹੀ ਹੁੰਦੇ ਹੋਏ ਆਲਮਗੀਰ ਹੋਰ ਸਾਰੇ ਕੋਟਕਪੂਰਾ ਜਦੋਂ ਗੁਰੂ ਸਾਹਿਬ ਪਹੁੰਚਦੇ ਆ, ਤੇ ਤੁਹਾਨੂੰ ਯਾਦ ਹੋਵੇਗਾ ਕਿ ਭੁੱਖ ਦੇ ਦੁੱਖੋਂ 40 ਸਿੰਘ ਮਾਝੇ ਦੇ ਭਾਈ ਮਹਾਂ ਸਿੰਘ ਦੀ ਅਗਵਾਈ ਹੇਠ ਬੇਦਾਵਾ ਦੇ ਕੇ ਚਲੇ ਗਏ ਸੀ ਆਪਣੇ ਪਿੰਡ ਸੁਰ ਸਿੰਘ। ਅਤੇ ਉੱਥੇ ਜਦੋਂ ਉਹਨਾਂ ਨੇ ਲਿਖ ਦਿੱਤਾ ਸੀ ਬੇਦਾਵਾ ਕਿ ਤੁਸੀਂ ਸਾਡੇ ਗੁਰੂ ਨਹੀਂ, ਅਤੇ ਗੁਰੂ ਸਾਹਿਬ ਨੇ ਕਿਹਾ ਸੀ ਇਸ ਤਰ੍ਹਾਂ ਲਿਖ ਦਿਓ ਭਈ ਅਸੀਂ ਤੁਹਾਡੇ ਸਿੱਖ ਨਹੀਂ, ਤੁਸੀਂ ਸਾਡੇ ਗੁਰੂ ਨਹੀਂ।
ਤੇ ਭੁੱਖ ਦੇ ਦੁੱਖੋਂ ਬੜਾ ਚਿਰ ਉਹਨਾਂ ਨੇ ਸਿਰ ਰੱਖਿਆ। ਪਰ ਚਲੋ ਇਹ ਵੀ ਗੁਰੂ ਜੀ ਦਾ ਇੱਕ ਕੌਤਕ ਸੀ, ਇਸ ਤਰ੍ਹਾਂ ਸਮਝੀਏ ਆਪਾਂ, ਗੁਰੂ ਦੇ ਭਾਣੇ ਵਿੱਚ ਹੀ ਸਭ ਕੁਝ ਹੋ ਰਿਹਾ। ਉਹ ਵਾਪਸ ਆ ਗਏ। ਜਦੋਂ ਮਾਤਾ ਭਾਗੋ ਤੇ ਹੋਰਨਾਂ ਬੀਬੀਆਂ ਨੂੰ ਪਤਾ ਲੱਗਾ ਕਿ ਤੁਸੀਂ ਹਿੱਲਦੇ ਕਿਉਂ ਨਹੀਂ ਘਰੋਂ, ਤੁਸੀਂ ਨਿੰਮੋ ਧੂਣੇ ਜਿਹਾ ਵੀ ਰਹਿੰਦੇ ਹੋ। ਅਖੀਰ ਤਾਂ ਉਹਨਾਂ ਦੇ ਮਨ ਵਿੱਚ ਇਹ ਸੀ ਨਾ ਕਿ ਅਸੀਂ ਗੁਰੂ ਸਾਹਿਬ ਨਾਲ ਜਿਹੜਾ ਸੀ ਉਹ ਆਪਣਾ ਪ੍ਰੇਮ ਸਿਰੇ ਨਹੀਂ ਚੜ੍ਹਾਇਆ, ਅਸੀਂ ਗੁਰੂ ਤੋਂ ਬੇਮੁਖ ਹੋ ਗਏ ਹਾਂ। ਅੰਦਰੋਂ ਅੰਦਰ ਤਾਂ ਉਹਨਾਂ ਦਾ ਆਤਮਾ ਉਹਨਾਂ ਨੂੰ ਧੁਤਕਾਰਾਂ ਪਾਉਂਦੀ ਸੀ। ਪਰ ਫਿਰ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ, ਹੌਲੀ ਹੌਲੀ ਉਹਨੇ ਕੱਢ ਲਈ ਗੱਲ ਮਾਤਾ ਭਾਗੋ ਜੀ ਨੇ। ਬੜੀ ਦਲੇਰ ਸੀ ਮਾਤਾ ਭਾਗੋ। ਅਸਲ ਵਿੱਚ ਹਿੰਦੁਸਤਾਨ ਦੀ ਨਾਇਕਾ ਮਾਤਾ ਭਾਗੋ ਹੈ, ਨੈਸ਼ਨਲ ਰੋਲ ਮਾਡਲ। ਤੇ ਉਹਨਾਂ ਨੇ ਫਿਰ ਲਾਹਨਤਾਂ ਪਾਈਆਂ। ਉਹਨਾਂ ਨੇ ਕਿਹਾ ਆਹ ਲਓ, ਤਾਨੇ ਮਾਰੇ ਬੀਬੀਆਂ ਵਾਲੇ। ਉਹਨਾਂ ਨੇ ਕਿਹਾ ਬੀਬੀਆਂ ਵਾਲੇ ਕੰਮ ਕਰੋ, ਭਾਂਡੇ ਮਾਂਜੋ, ਰੋਟੀਆਂ ਪਕਾਓ ਤੇ ਧਾਰਾਂ ਕੱਢੋ ਤੇ ਦੁੱਧ ਰਿੜਕੋ, ਇਹ ਕੰਮ ਕਰੋ, ਅਸੀਂ ਜਾਂਦੀਆਂ ਹੁਣ। ਤੁਸੀਂ ਦਸਮ ਪਾਤਸ਼ਾਹ ਨੂੰ ਮੁਸੀਬਤ ਵਿੱਚ, ਜਦੋਂ ਗੁਰੂ ਸਾਹਿਬ ਨੂੰ ਸਾਡੀ ਲੋੜ ਸੀ, ਤੁਹਾਡੀ ਲੋੜ ਸੀ, ਉਦੋਂ ਤੁਸੀਂ ਛੱਡ ਕੇ ਆ ਗਏ ਹੋ। ਤੁਸੀਂ ਤਾਂ ਮਾਝੇ ਨੂੰ ਸਿੱਖੀ ਚੋਂ ਖਾਰਜ ਹੀ ਕਰਵਾ ਦਿੱਤਾ। ਫਿਰ ਉਹਨਾਂ ਨੂੰ ਆਪਣੀ ਗਲਤੀ ਦਾ ਪਛਤਾਪ ਹੋਇਆ ਤੇ ਮਾਤਾ ਭਾਗੋ ਜੀ ਨੇ ਬੀਬੀਆਂ ਦਾ ਜਥਾ ਤਿਆਰ ਕੀਤਾ। ਨਾਲ ਹੀ ਫਿਰ ਉਹ 40 ਸਿੰਘ, 40 ਸਿੰਘ ਹੀ ਚਮਕੌਰ ਦੀ ਗੜ੍ਹੀ ਸਨ। ਸਿਮਿਲੈਰਿਟੀ ਦੇਖੋ, 40 ਸਿੰਘ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਆਪ ਤੇ ਦੋ ਉਹਨਾਂ ਦੇ ਲਾਲ ਵੱਡੇ ਸਾਹਿਬਜ਼ਾਦੇ, ਸਾਹਿਬਜ਼ਾਦਾ ਅਜੀਤ ਸਿੰਘ ਤੇ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ। 43, 40 ਉਹ ਤੇ 40 ਇਹ, ਇਹ ਸਮਾਨਤਾ ਹੈ। ਇਹ ਫਿਰ ਵਾਹੋਦਾਹੀ ਹੁੰਦੇ ਹੋਏ ਜਿਵੇਂ ਜਿਵੇਂ ਪਤਾ ਲੱਗਾ, ਪੈੜ ਕੱਢਦੇ ਕੱਢਦੇ, ਪਤਾ ਨਹੀਂ ਸੀ ਗੁਰੂ ਸਾਹਿਬ ਕਿੱਧਰ ਨੂੰ ਗਏ ਨੇ। ਜਿਵੇਂ ਜਿਵੇਂ ਪਤਾ ਲੱਗਦਾ ਗਿਆ ਉਵੇਂ ਉਵੇਂ ਉਹਨਾਂ ਰਾਹਾਂ ਵਿੱਚ ਦੀ ਹੁੰਦੇ ਹੋਏ ਵਾਹੋਦਾਹੀ। ਫਿਰ ਗੁਰੂ ਸਾਹਿਬ ਉਸ ਵੇਲੇ ਪਿੱਛੇ ਫੌਜ ਲੱਗੀ ਹੋਈ ਸੀ ਗੁਰੂ ਸਾਹਿਬ ਦੇ। ਜਦੋਂ ਗੁਰੂ ਸਾਹਿਬ ਕੋਟਕਪੂਰੇ ਤੋਂ ਹੁੰਦੇ ਹੋਏ ਫਿਰ ਆਖਰੀ ਕੋਟਕਪੂਰਾ ਗਏ ਨੇ। ਕੋਟਕਪੂਰੇ ਤੋਂ ਹੁੰਦੇ ਹੋਏ ਫਿਰ ਖਿਦਰਾਣੇ ਦੀ ਢਾਬ ਸੀ ਇਹਦਾ ਨਾਂ ਉਦੋਂ, ਉੱਥੇ ਪਾਣੀ ਦੀ ਇੱਕ ਢਾਬ ਸੀਗੀ, ਯਾਨੀ ਪਾਣੀ ਦਾ ਜ਼ਖੀਰਾ ਸੀ। ਤੇ ਪਾਣੀ ਬੜਾ ਇੱਕ ਗੁਰੂ ਸਾਹਿਬ ਦੀ ਸਟ੍ਰੈਟਜੀ ਜਿਹੜੀ ਸੀ ਨਾ, ਅੱਗੇ ਵੀ ਮੈਂ ਕਿਹਾ ਗੁਰੂ ਗੋਬਿੰਦ ਸਿੰਘ ਸਾਹਿਬ ਦੁਨੀਆ ਦੇ ਸਭ ਤੋਂ ਅਜ਼ੀਮ ਤਰੀਨ ਜਰਨੈਲ ਸਨ। ਉਹਨਾਂ ਦੀ ਮੁਹਾਰਤ ਇੰਨੀ ਸੀ, ਸਟ੍ਰੈਟਜੀ ਇੰਨੀ ਜ਼ਬਰਦਸਤ ਹੁੰਦੀ ਸੀ, ਉਹ ਪਹਿਲਾਂ ਹੀ ਸਾਰੀ ਸਟ੍ਰੈਟਜੀ ਬਣਾ ਲੈਂਦੇ ਸਨ। ਉਹਨਾਂ ਨੇ ਕਿਹਾ ਪਹਿਲਾਂ ਤਾਂ ਪਾਣੀ ਦੇ ਉੱਤੇ ਜਿਹੜਾ ਕਬਜ਼ਾ ਕਰੋ ਤੇ ਪਾਣੀ ਨਾਲ ਦੁਸ਼ਮਣ, ਪਾਣੀ ਖੁਣੋਂ ਬਹੁਤ ਬੰਦਾ ਆਵਾਜ਼ਾਰ ਹੁੰਦਾ ਹੈ, ਕਿਉਂਕਿ ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਇ। ਤੇ ਉੱਥੇ ਸਿੰਘਾਂ ਨੇ ਆਪਣਾ ਡੇਰਾ ਲਾ ਲਿਆ ਤੇ ਜਿਹੜੇ ਸੀ ਕਛਹਿਰੇ ਜਾਂ ਹੋਰ ਜਿਹੜੀਆਂ ਚਾਦਰਾਂ ਵਗੈਰਾ ਇਸ ਤਰ੍ਹਾਂ ਤਾਣ ਦਿੱਤੀਆਂ ਜਿਵੇਂ ਪਤਾ ਲੱਗੇ ਕਿ ਬਹੁਤ ਵੱਡਾ ਇੱਕ ਫੌਜਾਂ ਦਾ ਜਮਾਵੜਾ ਇੱਥੇ ਹੈ ਤੇ ਸ਼ਾਮਿਆਨੇ ਲੱਗੇ ਹੋਏ ਨੇ। ਤੇ ਉਧਰ ਸਿੰਘ ਡਟ ਗਏ। ਇੱਧਰ ਪਿੱਛੋਂ ਉਹਦੀ ਜਿਹੜੀ ਫੌਜ ਆ ਰਹੀ ਸੀ ਬੜੀ ਵੱਡੀ ਗਿਣਤੀ ਵਜ਼ੀਰ ਖਾਂ ਦੀ, ਸੂਬਾ ਸਰਹੰਦ ਦੀ, ਪਿੱਛਾ ਕਰਦਾ ਕਰਦਾ ਉਹ ਵੀ ਪੈੜ ਨੱਪਦਾ ਨੱਪਦਾ ਆ ਗਿਆ, ਕਿਉਂਕਿ ਸੂਹੀਏ ਉਹਨੂੰ ਦੱਸਣ ਵਾਲੇ ਸਨ। ਤੇ ਮਾਤਾ ਭਾਗੋ ਜੀ ਨਾਲ ਸਿੰਘਣੀਆਂ ਤੇ 40 ਉਹ ਜਿਹੜੇ ਮਾਝੇ ਦੇ ਸਿੱਖ, ਉਹ ਭਾਈ ਮਹਾਂ ਸਿੰਘ ਦੀ ਅਗਵਾਈ ਹੇਠ ਉਹ ਵੀ ਪਹੁੰਚ ਗਏ। ਉਹਨਾਂ ਦੀ ਰਾਹ 'ਚ ਝੜਪ ਹੋ ਪਈ ਤੇ ਨੇੜੇ ਪਹੁੰਚ ਕੇ ਖਿਦਰਾਣੇ ਦੀ ਢਾਬ ਦੇ ਉਹਨਾਂ ਨੇ ਉੱਥੇ ਉਹਨਾਂ ਦਾ ਜ਼ਬਰਦਸਤ ਮੁਕਾਬਲਾ ਕੀਤਾ ਕਿ ਉਹਨਾਂ ਚੋਂ ਸੈਂਕੜੇ ਮੁਗਲ ਸਿਪਾਹੀਆਂ ਨੂੰ, ਵਿਰੋਧੀ ਫੌਜ ਦੇ ਜਿਹੜੇ ਵਿੱਚੇ ਜਰਨੈਲ ਤੇ ਵਿੱਚੇ ਹੋਰ, ਉਹਨਾਂ ਨੂੰ ਮਾਰ ਮੁਕਾਇਆ। ਤੇ ਓੜਕ ਫਿਰ ਢਾਬ ਪਾਰ ਕਰਕੇ ਗੁਰੂ ਸਾਹਿਬ ਦੇ ਕੋਲ ਪਹੁੰਚ ਗਏ। ਫਿਰ ਭਿਆਨਕ ਜੰਗ ਹੁੰਦੀ ਹੈ। ਪਾਣੀ ਦੇ ਖੁਣੋਂ ਬਹੁਤ ਔਖਿਆਈ ਹੋਈ। ਗੁਰੂ ਸਾਹਿਬ ਦੀ ਸਟ੍ਰੈਟਜੀ ਕੰਮ ਆਈ। ਇੰਨਾ ਭਿਆਨਕ ਯੁੱਧ ਹੋਇਆ ਕਿ ਉਸ ਯੁੱਧ ਵਿੱਚ ਸਿੰਘਾਂ ਨੇ ਫਿਰ ਉਹ ਆਹੂ ਲਾਹੇ ਦੁਸ਼ਮਣ ਫੌਜ ਦੇ, ਫਿਰ ਉਹ ਡਰਦੇ ਮਾਰੇ ਉੱਥੋਂ ਸ਼ਿਕਸਤ ਖਾ ਕੇ ਭੱਜ ਗਏ। ਤੇ ਗੁਰੂ ਸਾਹਿਬ ਦੀ ਬਹੁਤ ਵੱਡੀ ਜਿੱਤ ਹੋਈ ਤੇ ਗੁਰੂ ਸਾਹਿਬ ਨੇ ਫਰਮਾਇਆ, "ਭਈ ਜੀਤ ਮੇਰੀ ਕਿਰਪਾ ਅਕਾਲ ਕੇਰੀ।" ਅਕਾਲ ਪੁਰਖ ਆਪ ਦੀ ਕਿਰਪਾ ਸਦਕਾ ਮੇਰੀ ਜਿੱਤ ਹੋਈ ਹੈ ਔਰ ਇਹਨਾਂ ਸਿੰਘਾਂ ਦੀ ਬਦੌਲਤ ਹੋਈ ਹੈ। ਫਿਰ ਗੁਰੂ ਸਾਹਿਬ ਨੇ, ਬਹੁਤ ਸਾਰੇ ਸਿੰਘ ਸ਼ਹੀਦ ਹੋਏ, ਜਿਨ੍ਹਾਂ ਵਿੱਚ ਜ਼ਖਮੀ ਹੋਏ, ਜਿਨ੍ਹਾਂ ਵਿੱਚ ਮਾਤਾ ਭਾਗੋ ਜੀ ਵੀ ਸਨ। ਮਾਤਾ ਭਾਗੋ ਜੀ ਬੜੀ ਬਹਾਦਰੀ ਨਾਲ ਲੜੇ, ਬੀਬੀਆਂ ਬਹੁਤ ਬਹਾਦਰੀ ਨਾਲ ਲੜੀਆਂ। ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜਦੋਂ ਸ਼ਹੀਦਾਂ ਦਾ ਸੰਸਕਾਰ ਕਰਨਾ ਸੀ ਤੇ ਤੁਰਦੇ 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 ਵੇਖ ਰਹੇ ਸਨ, ਸਾਰਾ ਮੁਸ਼ਾਹਦਾ ਕਰ ਰਹੇ ਸਨ। ਤੇ ਜਦੋਂ ਉਹ ਭਾਈ ਮਹਾਂ ਸਿੰਘ ਦੇ ਕੋਲ ਪਹੁੰਚੇ ਤਾਂ ਭਾਈ ਮਹਾਂ ਸਿੰਘ ਨੂੰ ਕੋਈ ਕੋਈ ਸਾਹ ਆ ਰਿਹਾ ਸੀ। ਗੁਰੂ ਸਾਹਿਬ ਆਪਣੇ ਸਿੱਖਾਂ ਨੂੰ ਪਿਆਰ ਦੇ ਦੁਲਾਰਦੇ ਤੇ ਉਹਨਾਂ 40 ਸਿੰਘਾਂ ਨੂੰ ਕਿਸੇ ਨੂੰ ਕਹਿੰਦੇ, "ਇਹ ਮੇਰਾ 7000 ਹੈ, ਇਹ ਮੇਰਾ 5000 ਹੈ, ਇਹ ਮੇਰਾ 7000 ਹੈ, ਮੇਰਾ 10,000 ਹੈ।" ਇਸ ਤਰ੍ਹਾਂ ਉਹਨਾਂ ਨੂੰ ਗੁਰੂ ਸਾਹਿਬ ਨੇ ਲਕਬ ਦਿੱਤੇ, ਉਹਨਾਂ ਨੂੰ ਪਿਆਰ ਨਾਲ ਅਸੀਸਾਂ ਦਿੱਤੀਆਂ। ਤੇ ਸੰਸਕਾਰ ਕਰਨ ਤੋਂ ਪਹਿਲਾਂ ਗੁਰੂ ਸਾਹਿਬ ਨੇ ਜਦੋਂ ਦੇਖਿਆ ਕਿ ਭਾਈ ਮਹਾਂ ਸਿੰਘ ਜਿਉਂਦਾ ਹੈ, ਉਹਦੇ ਕੋਲ ਗਏ ਤੇ ਉਹਨੇ ਹੱਥ ਜੋੜੇ। ਗੁਰੂ ਸਾਹਿਬ ਨੇ ਉਹਦਾ ਸੀਸ ਆਪਣੀ ਗੋਦੀ ਵਿੱਚ ਰੱਖ ਲਿਆ ਤੇ ਉਹਦੀਆਂ ਅੱਖਾਂ ਵਿੱਚ ਹੰਝੂ ਸਨ। ਕਹਿੰਦਾ, ਗੁਰੂ ਸਾਹਿਬ, ਭਾਈ ਮਹਾਂ ਸਿੰਘ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ। ਗੁਰੂ ਸਾਹਿਬ ਨੇ ਕਿਹਾ, ਦੱਸ ਕੀ ਚਾਹੁੰਦਾ ਭਾਈ ਮਹਾਂ ਸਿੰਘਾ, ਤੈਨੂੰ ਤ੍ਰਿਲੋਕੀ ਦਾ ਰਾਜ ਦੇ ਦਈਏ? ਕਹਿੰਦਾ, ਜੀ ਰਾਜ ਨਾ ਚਾਹੂੰ, ਮੁਕਤ ਨਾ ਚਾਹੂੰ। ਤੇ ਦੂਸਰੀ ਬੇਨਤੀ ਇਹ ਹੈ ਕਿ ਸੱਚੇ ਪਾਤਸ਼ਾਹ, ਨਾ ਮੈਨੂੰ ਰਾਜ ਦੀ ਲੋੜ ਹੈ, ਨਾ ਮੈਨੂੰ ਲੰਮੀ ਉਮਰ ਦੀ ਲੋੜ ਹੈ। ਗੁਰੂ ਸਾਹਿਬ ਨੇ ਕਿਹਾ ਨਾ, ਤੇਰੀ ਉਮਰ ਵਧਾ ਦਿੰਦੇ ਹਾਂ ਤੇ ਤੈਨੂੰ ਹੋਰ ਬਹੁਤ ਕੁਝ ਦੇ ਦੇਣੇ ਮਾਲੋ ਜ਼ਰ। ਕਹਿੰਦਾ ਸੱਚੇ ਪਾਤਸ਼ਾਹ, ਕਿਸੇ ਚੀਜ਼ ਦੀ ਲੋੜ ਨਹੀਂ, ਸਿਰਫ ਇੱਕ ਬੇਨਤੀ ਹੈ ਕਿ ਮੇਰੇ ਕੋਲੋਂ ਜੋ ਬਜਰ ਗੁਨਾਹ ਹੋਇਆ, ਕਿਉਂਕਿ ਮੈਂ ਜਥੇਦਾਰ ਸੀ ਉਸ ਜਥੇ ਦਾ, ਮੈਂ ਜਿਹੜਾ ਕਾਗਜ਼ ਦਾ ਟੁਕੜਾ ਲਿਖ ਕੇ ਦਿੱਤਾ, ਸੱਚੇ ਪਾਤਸ਼ਾਹ ਇਸ ਤੋਂ ਪਹਿਲਾਂ ਕਿ ਮੇਰੀ ਜੀਵਨ ਲੀਲਾ ਖਤਮ ਹੋ ਜਾਏ, ਆਪ ਜੀ ਕਿਰਪਾ ਕਰਕੇ, ਮਿਹਰ ਕਰਕੇ, ਰਹਿਮ ਕਰਕੇ, ਬਖਸ਼ਿਸ਼ ਕਰਕੇ ਮੇਰੀਆਂ ਅੱਖਾਂ ਦੇ ਸਾਹਮਣੇ ਮੇਰੇ ਜਿਉਂਦੇ ਜੀ ਉਹ ਬੇਦਾਵਾ ਪਾੜ ਦਿਓ। ਤੇ ਕਹਿੰਦੇ ਨੇ ਗੁਰੂ ਸਾਹਿਬ ਦੀਆਂ ਅੱਖਾਂ ਸੇਜਲ ਹੋ ਗਈਆਂ। ਗੁਰੂ ਸਾਹਿਬ ਨੇ ਕਮਰ ਕੱਸਾ ਖੋਲ੍ਹਿਆ, ਉਹਦੇ ਵਿੱਚੋਂ ਕਾਗਜ਼ ਦਾ ਟੁਕੜਾ ਕੱਢਿਆ ਤੇ ਉੱਥੇ ਫਰਮਾਇਆ, ਮਹਾਂ ਸਿੰਘਾ, ਮੈਂ ਆਪਣੇ ਪਿਆਰੇ ਚਾਰੇ ਲਾਲ ਨਹੀਂ ਰੱਖੇ ਆਪਣੇ ਕੋਲ, ਆਪਣੇ ਪਿਆਰੇ ਸਿੰਘ ਨਹੀਂ ਰੱਖੇ ਜਾਨ ਤੋਂ ਪਿਆਰੇ, ਆਪਣੀ ਮਾਤਾ, ਆਪਣਾ ਪਿਤਾ, ਆਪਣਾ ਪਰਿਵਾਰ, ਆਪਣੇ ਪਿਆਰੇ ਜਾਨ ਨਾਲੋਂ ਪਿਆਰੇ ਸਿੰਘ ਸ਼ਹੀਦ ਕਰਵਾ ਲਏ, ਤੇ ਪਰ ਇੱਕ ਕਾਗਜ਼ ਦਾ ਟੁਕੜਾ ਮੈਂ ਇੰਨੇ ਕਠਿਨ ਹਾਲਾਤ ਵਿੱਚ ਵੀ ਆਪਣੇ ਕੋਲ ਮਹਿਫੂਜ਼ ਰੱਖਿਆ ਆਪਣੇ ਕਮਰ ਕੱਸੇ ਦੇ ਵਿੱਚ। ਕਮਰ ਕੱਸਾ ਇੱਕ ਕਿਸਮ ਦੀ ਬੈਲਟ ਹੁੰਦੀ ਹੈ ਆਰਮੀ ਦੀ, ਜਿਵੇਂ ਗੁਰੂ ਸਾਹਿਬ ਕਮਰ ਕੱਸੇ ਨਾਲ ਬੰਦਾ ਤਿਆਰ ਬਰ ਤਿਆਰ ਰਹਿੰਦਾ। ਤੇ ਗੁਰੂ ਸਾਹਿਬ ਨੇ ਕਮਰ ਕੱਸਾ ਖੋਲ੍ਹਿਆ, ਉਹਦੇ ਵਿੱਚੋਂ ਕਾਗਜ਼ ਗੁਰੂ ਸਾਹਿਬ ਨੇ ਉਹਦੇ ਸਾਹਮਣੇ ਪਾੜ ਦਿੱਤਾ ਤੇ ਉਸੇ ਵੇਲੇ ਭਾਈ ਮਹਾਂ ਸਿੰਘ ਜੀ ਜਿਹੜੇ ਸੀ ਉਹ ਬ੍ਰਹਮਲੀਨ ਹੋ ਗਏ। ਗੁਰੂ ਸਾਹਿਬ ਨੇ ਫਿਰ ਉਸ ਸਥਾਨ ਦਾ ਨਾਂ ਸੰਸਕਾਰ ਕਰਨ ਤੋਂ ਬਾਅਦ ਉਸ ਦਾ ਨਾਂ ਰੱਖਿਆ ਸ਼੍ਰੀ ਮੁਕਤਸਰ ਸਾਹਿਬ ਤੇ ਕਿਹਾ ਕਿ ਇਹ 40 ਮੁਕਤੇ ਨੇ, ਜਿਹੜਾ ਵੀ ਇੱਥੇ ਇਸ ਵੇਲੇ ਉੱਥੇ ਆਲੀਸ਼ਾਨ ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਮੁਕਤਸਰ ਸਾਹਿਬ ਤਾਮੀਰ ਹੈ, ਬਹੁਤ ਵੱਡਾ ਸ਼ਾਨਦਾਰ ਸਰੋਵਰ ਹੈ, ਜਿਹੜਾ ਵੀ ਇਸ਼ਨਾਨ ਕਰਦਾ ਹੈ ਸ਼ਰਧਾ ਭਾਵਨਾ ਨਾਲ ਉਹਨੂੰ ਮੁਕਤੀ ਮਿਲਦੀ ਹੈ, ਸੰਸਾਰ ਭਵ ਸਾਗਰ ਤੋਂ ਮੁਕਤੀ ਮਿਲਦੀ ਹੈ। ਐਸਾ ਵਰ ਗੁਰੂ ਸਾਹਿਬ ਬਖਸ਼ਿਸ਼ ਕਰਕੇ ਗਏ ਨੇ। ਗੁਰਦੁਆਰਾ ਟੁੱਟੀ ਗੰਢੀ ਸਾਹਿਬ ਸਮੇਤ ਅਨੇਕਾਂ ਗੁਰਦੁਆਰਾ ਸਾਹਿਬਾਨ ਉੱਥੇ, ਗੁਰਦੁਆਰਾ ਦਾਤਣ ਸਾਹਿਬ, ਅਨੇਕਾਂ ਗੁਰਦੁਆਰਾ ਸਾਹਿਬਾਨ ਨੇ ਦਰਸ਼ਨ ਕਰਨ ਯੋਗ ਨੇ। ਤੋ ਇਹ ਹੈ ਇਸ ਮਹੀਨੇ ਦੀ ਇਤਿਹਾਸਕ ਮਹੱਤਤਾ। ਲੱਖਾਂ ਸੰਗਤਾਂ, ਇੰਨੀ ਠੰਡ ਚਾਹੇ ਪੈ ਰਹੀ ਹੈ ਪਰ ਇਹਦੇ ਬਾਵਜੂਦ ਲੱਖਾਂ ਸੰਗਤਾਂ ਦੇਸ਼ ਵਿਦੇਸ਼ ਤੋਂ ਹਰ ਸਾਲ 3 ਦਿਨਾਂ ਜੋੜ ਮੇਲਾ ਹੁੰਦਾ ਹੈ। ਮਾਘੀ ਦੇ ਇਸ ਇਤਿਹਾਸਕ ਜੋੜ ਮੇਲ ਦੇ ਮੌਕੇ 'ਤੇ ਸ੍ਰੀ ਮੁਕਤਸਰ ਸਾਹਿਬ ਪਹੁੰਚਦੀਆਂ ਨੇ ਤੇ ਉਹਨਾਂ 40 ਮੁਕਤਿਆਂ ਨੂੰ ਤੇ ਗੁਰੂ ਸਾਹਿਬ ਨੂੰ ਨਤਮਸਤਕ ਹੁੰਦੀਆਂ ਆਪਣੇ ਆਪ ਨੂੰ ਵਡਭਾਗਾ ਸਮਝਦੀਆਂ ਨੇ। ਇਹ ਹੈ ਇਸ ਮਹੀਨੇ ਦਾ ਇਤਿਹਾਸ। ਐਪੀਸੋਡ ਵੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।